ਹਾਲੇਲੂਇਆ, ਹਾਲੇਲੂਇਆ। ਅੱਜ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਪਰਮੇਸ਼ਵਰ ਨੇ ਇੱਕ ਵਾਰੀ ਫੇਰ ਪੂਰੇ ਮਸੀਹ ਭਾਈਚਾਰੇ ਦੀ ਜਿੱਤ ਕਰਵਾਈ ਆ। ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਰਹੇ ਸੀ, ਇੱਕ nihang singh ਬਾਣੇ ਦੇ ਵਿੱਚ ਗੁਰਪ੍ਰੀਤ cheema ਨਾਮ ਦਾ ਬੰਦਾ ਜੋ ਮਸੀਹ ਭਾਈਚਾਰੇ ਦੇ ਬਾਰੇ ਭੱਦੀ ਸ਼ਬਦਾਵਲੀ ਵਰਤ ਰਿਹਾ ਸੀ, ਪਵਿੱਤਰ ਬਾਈਬਲ ਬਾਰੇ ਗਲਤ ਬੋਲ ਰਿਹਾ ਸੀ। ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਸ ਬੰਦੇ ਤੇ ਪਰਚਾ ਦਰਜ ਹੋ ਚੁੱਕਾ ਵਾ। FIR ਦੀ ਕਾਪੀ ਮੇਰੇ ਕੋਲ ਆ ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਬਹੁਤ ਜਲਦ ਅਸੀਂ ਉਹਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟ ਰਹੇ ਹਾਂ।
दोस्तों, आप सभी ने इस वीडियो क्लिप में देखा है कि पिछले दिनों में nihang singh के बाणे में एक बाबे ने पवित्र बाइबल के खिलाफ काफ़ी गंदी गंदी बातें बताई थी, जिसको लेकर मसीह लोगों के अंदर बहुत ही गुस्सा जताया गया था। अभी हम उस वीडियो क्लिप को पूरा देखेंगे कि जहां पर global Christian action commetee की तरफ से उस बाबे के ऊपर FIR दर्ज करवाई गई है। पर्चा दर्ज होने के बाद प्रशासन ने क्रिश्चियन लोगों को बताया कि वे जल्द ही जेल में बंद किए जाएंगे और उसकी बनती सजा उसको दी जाएगी। आइए हम उस वीडियो क्लिप को पहले पूरा देखते हैं।
ਹਾਲੇਲੂਇਆ, ਹਾਲੇਲੂਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅਸੀਂ ਅੱਜ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਪਰਮੇਸ਼ਵਰ ਨੇ ਇੱਕ ਵਾਰੀ ਫੇਰ ਪੂਰੇ ਮਸੀਹ ਭਾਈਚਾਰੇ ਦੀ ਜਿੱਤ ਕਰਵਾਈ ਆ। ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਰਹੇ ਸੀ, ਇੱਕ nihang singh ਬਾਣੇ ਦੇ ਵਿੱਚ ਗੁਰਪ੍ਰੀਤ cheema ਨਾਮ ਦਾ ਬੰਦਾ ਜੋ ਮਸੀਹ ਭਾਈਚਾਰੇ ਦੇ ਬਾਰੇ ਭੱਦੀ ਸ਼ਬਦਾਵਲੀ ਵਰਤ ਰਿਹਾ ਸੀ, ਪਵਿੱਤਰ ਬਾਈਬਲ ਬਾਰੇ ਗਲਤ ਬੋਲ ਰਿਹਾ ਸੀ ਔਰ ਸਾਡੇ ਨਬੀਆਂ ਬਾਰੇ ਗਲਤ ਬੋਲ ਰਿਹਾ ਸੀ। ਪਿਛਲੇ ਦਿਨਾਂ ਦੇ ਵਿੱਚ ਅਸੀਂ amritsar ਜਾ ਕੇ ਉਹਦੇ ਤੇ ਐਪਲੀਕੇਸ਼ਨ ਦਿੱਤੀ ਸੀ। ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਸ ਬੰਦੇ ਤੇ ਪਰਚਾ ਦਰਜ ਹੋ ਚੁੱਕਾ ਵਾ। FIR ਦੀ ਕਾਪੀ ਮੇਰੇ ਕੋਲ ਆ ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਬਹੁਤ ਜਲਦ ਅਸੀਂ ਉਹਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟ ਰਹੇ ਹਾਂ। ਔਰ ਉਸ ਸ਼ਰਾਰਤੀ ਅਨਸਰ ਨੂੰ ਮੈਂ ਦੱਸਣਾ ਚਾਹੁੰਦਾ ਵੀ ਤੁਸੀਂ ਸਮਝਦੇ ਹੋ ਵੀ ਪਰਮੇਸ਼ਵਰ ਦੇ ਲੋਕਾਂ ਦੇ ਬਾਰੇ ਬੋਲ ਕੇ, ਮਸੀਹ ਭਾਈਚਾਰੇ ਦੇ ਬਾਰੇ ਬੋਲ ਕੇ ਤੁਸੀਂ ਮਸੀਹ ਭਾਈਚਾਰੇ ਨੂੰ ਢਾਹ ਲਾ ਲੋਗੇ, ਇਹ ਕਦੀ ਨਹੀਂ ਹੋ ਸਕਦਾ। ਤੁਹਾਨੂੰ ਬਣਦੀ ਕਾਨੂੰਨੀ ਕਾਰਵਾਈ ਹਮੇਸ਼ਾ ਤੁਹਾਡੇ ਦੇ ਉੱਪਰ ਕਰਵਾਈ ਜਾਏਗੀ ਔਰ ਤੁਹਾਡੇ ਦੰਦ ਖੱਟੇ ਕਰ ਦਿੱਤੇ ਜਾਣਗੇ। ਔਰ ਹੁਣ ਤੁਸੀਂ ਪਰਮੇਸ਼ਵਰ ਦੇ ਬਾਰੇ ਜਾਂ ਪਰਮੇਸ਼ਵਰ ਦੇ ਲੋਕਾਂ ਦੇ ਬਾਰੇ ਬੋਲਣ ਤੋਂ ਪਹਿਲਾਂ 100 ਵਾਰੀ ਸੋਚੋਗੇ ਵੀ ਹੁਣ ਮਸੀਹ ਭਾਈਚਾਰਾ ਉਹ ਨਹੀਂ ਆ ਵੀ ਜਿਹੜੀਆਂ ਤੁਹਾਡੀਆਂ ਗੱਲਾਂ ਦਾ ਜਵਾਬ ਨਹੀਂ ਦੇਗਾ। ਹੁਣ ਜਿੱਦਾਂ ਦੀ ਤੁਸੀਂ ਭਾਸ਼ਾ ਸਮਝਦੇ ਹੋ, ਉੱਦਾਂ ਦੀ ਭਾਸ਼ਾ ਤੁਹਾਨੂੰ ਜਵਾਬ ਦਿੱਤਾ ਜਾਏਗਾ। ਸੋ ਮੈਂ ਪਰਮੇਸ਼ਵਰ ਦਾ ਵੀ ਧੰਨਵਾਦ ਕਰਦਾ ਔਰ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਜੋ ਮਸੀਹ ਭਾਈਚਾਰੇ ਦੇ ਹਿਰਦੇ ਵਲੂੰਧਰੇ ਗਏ ਸੀ, ਉਹਨਾਂ ਤੇ ਮਲਮ ਪੱਟੀ ਦਾ ਕੰਮ ਕੀਤਾ। ਔਰ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਵੀ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਫਿਰ ਪ੍ਰਸ਼ਾਸਨ ਕੋਲ ਜਾ ਰਹੇ ਹਾਂ। ਔਰ ਹੋਰ ਵੀ ਜਿਹੜੇ ਇਦਾਂ ਦੇ ਲੋਕ ਨੇ ਜਿਹੜੇ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਆ, ਬਹੁਤ ਜਲਦ ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਈ ਜਾਏਗੀ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ। ਹਾਲੇਲੂਇਆ, ਹਾਲੇਲੂਇਆ।
ਧੰਨਵਾਦ ਜੀ।
दोस्तों, आप सभी ने इस वीडियो क्लिप में देखा है कि ankur narula ministries के प्रधान jatinder gourav जी ने बताया है कि जिस भाई ने, जिस nihang singh के बारे में जो बाबा बोल रहा था कि पवित्र बाइबल गलत है, पवित्र बाइबल में अश्लील बातें हैं, उसके ऊपर एफआईआर दर्ज हो चुकी है। वे जल्द ही जेल के बीच में जाएंगे। जैसे कि आप सभी देखते हो कि आए दिनों में कोई ना कोई मुंह उठाकर क्रिश्चियन कम्युनिटी के ऊपर बोलता है, जहां तो पवित्र बाइबल के बारे में बोलता है, जहां मसीह लोगों के बारे में बोलता है कि मसीह लोग पैसा देकर धर्म परिवर्तन करते हैं। दरअसल ऐसा कोई भी साबित नहीं आज तक कर पाया कि क्रिश्चियन कम्युनिटी के लोगों ने पैसे देकर धर्म परिवर्तन करवाया है। क्रिश्चियन कम्युनिटी के लोग किसी का धर्म नहीं चेंज करते। आज तक बाइबल में ऐसा कोई भी वर्ड नहीं है जहां पर लिखा हो ईसाई धर्म, जहां ईसाई धर्म से जहां किसी के धर्म को ठेस पहुंचाकर ईसाई धर्म में कन्वर्ट करना। प्रभु यीशु मसीह दिल बदलते हैं, प्रभु यीशु मसीह जीवन बदल देते हैं, प्रभु यीशु मसीह स्वर्ग और सत्य का रास्ता है। ऐसी और मसीह वीडियो क्लिप्स को देखने के लिए हमारे यूट्यूब चैनल को सब्सक्राइब करें, लाइक करें, शेयर करें। Praise Lord.
Hallelujah, hallelujah. ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅਸੀਂ ਅੱਜ ਪਰਮੇਸ਼ਵਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਵੀ ਪਰਮੇਸ਼ਵਰ ਨੇ ਇੱਕ ਵਾਰੀ ਫੇਰ ਪੂਰੇ ਮਸੀਹ ਭਾਈਚਾਰੇ ਦੀ ਜਿੱਤ ਕਰਵਾਈ ਆ। ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਰਹੇ ਸੀ, ਇੱਕ nihang singh ਬਾਣੇ ਦੇ ਵਿੱਚ gurpreet cheema ਨਾਮ ਦਾ ਬੰਦਾ ਜੋ ਮਸੀਹ ਭਾਈਚਾਰੇ ਦੇ ਬਾਰੇ ਭੱਦੀ ਸ਼ਬਦਾਵਲੀ ਵਰਤ ਰਿਹਾ ਸੀ, ਪਵਿੱਤਰ ਬਾਈਬਲ ਬਾਰੇ ਗਲਤ ਬੋਲ ਰਿਹਾ ਸੀ ਔਰ ਸਾਡੇ ਨਬੀਆਂ ਬਾਰੇ ਗਲਤ ਬੋਲ ਰਿਹਾ ਸੀ। ਪਿਛਲੇ ਦਿਨਾਂ ਦੇ ਵਿੱਚ ਅਸੀਂ amritsar ਜਾ ਕੇ ਉਹਦੇ ਤੇ ਐਪਲੀਕੇਸ਼ਨ ਦਿੱਤੀ ਸੀ। ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਸ ਬੰਦੇ ਤੇ ਪਰਚਾ ਦਰਜ ਹੋ ਚੁੱਕਾ ਵਾ। FIR ਦੀ ਕਾਪੀ ਮੇਰੇ ਕੋਲ ਆ ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਬਹੁਤ ਜਲਦ ਅਸੀਂ ਉਹਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟ ਰਹੇ ਹਾਂ। ਔਰ ਉਸ ਸ਼ਰਾਰਤੀ ਅਨਸਰ ਨੂੰ ਮੈਂ ਦੱਸਣਾ ਚਾਹੁੰਦਾ ਵੀ ਤੁਸੀਂ ਸਮਝਦੇ ਹੋ ਵੀ ਪਰਮੇਸ਼ਵਰ ਦੇ ਲੋਕਾਂ ਦੇ ਬਾਰੇ ਬੋਲ ਕੇ, ਮਸੀਹ ਭਾਈਚਾਰੇ ਦੇ ਬਾਰੇ ਬੋਲ ਕੇ ਤੁਸੀਂ ਮਸੀਹ ਭਾਈਚਾਰੇ ਨੂੰ ਢਾਹ ਲਾ ਲੋਗੇ, ਇਹ ਕਦੀ ਨਹੀਂ ਹੋ ਸਕਦਾ। ਤੁਹਾਨੂੰ ਬਣਦੀ ਕਾਨੂੰਨੀ ਕਾਰਵਾਈ ਹਮੇਸ਼ਾ ਤੁਹਾਡੇ ਦੇ ਉੱਪਰ ਕਰਵਾਈ ਜਾਏਗੀ ਔਰ ਤੁਹਾਡੇ ਦੰਦ ਖੱਟੇ ਕਰ ਦਿੱਤੇ ਜਾਣਗੇ। ਔਰ ਹੁਣ ਤੁਸੀਂ ਪਰਮੇਸ਼ਵਰ ਦੇ ਬਾਰੇ ਜਾਂ ਪਰਮੇਸ਼ਵਰ ਦੇ ਲੋਕਾਂ ਦੇ ਬਾਰੇ ਬੋਲਣ ਤੋਂ ਪਹਿਲਾਂ 100 ਵਾਰੀ ਸੋਚੋਗੇ ਵੀ ਹੁਣ ਮਸੀਹ ਭਾਈਚਾਰਾ ਉਹ ਨਹੀਂ ਆ ਵੀ ਜਿਹੜੀਆਂ ਤੁਹਾਡੀਆਂ ਗੱਲਾਂ ਦਾ ਜਵਾਬ ਨਹੀਂ ਦੇਗਾ। ਹੁਣ ਜਿੱਦਾਂ ਦੀ ਤੁਸੀਂ ਭਾਸ਼ਾ ਸਮਝਦੇ ਹੋ, ਉੱਦਾਂ ਦੀ ਭਾਸ਼ਾ ਤੁਹਾਨੂੰ ਜਵਾਬ ਦਿੱਤਾ ਜਾਏਗਾ। ਸੋ ਮੈਂ ਪਰਮੇਸ਼ਵਰ ਦਾ ਵੀ ਧੰਨਵਾਦ ਕਰਦਾ ਔਰ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਜੋ ਮਸੀਹ ਭਾਈਚਾਰੇ ਦੇ ਹਿਰਦੇ ਵਲੂੰਧਰੇ ਗਏ ਸੀ, ਉਹਨਾਂ ਤੇ ਮਲਮ ਪੱਟੀ ਦਾ ਕੰਮ ਕੀਤਾ। ਔਰ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਵੀ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਫਿਰ ਪ੍ਰਸ਼ਾਸਨ ਕੋਲ ਜਾ ਰਹੇ ਹਾਂ ਔਰ ਹੋਰ ਵੀ ਜਿਹੜੇ ਇਦਾਂ ਦੇ ਲੋਕ ਨੇ ਜਿਹੜੇ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਆ, ਬਹੁਤ ਜਲਦ ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਈ ਜਾਏਗੀ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ ਜੀ।